ਏਜੰਟ ਨੇ ਅਮਰੀਕਾ ਭੇਜਣ ਦੇ ਚੱਕਰਾਂ 'ਚ ਪਰਿਵਾਰ ਦੇ ਨਾਲ ਕੀਤੀ ਠੱਗੀ। ਦੇਖੋ ਕਿਵੇਂ ਗਿਣ ਗਿਣ ਦਿੱਤੀਆਂ ਸੀ ਨੋਟਾਂ ਦੀਆਂ ਗੱਥੀਆਂ। ਪੂਰਾ ਟੱਬਰ ਹੁਣ ਅਮਰੀਕਾ ਤੋਂ ਪੰਜਾਬ ਕਰਤਾ ਡਿਪੋਰਟ। ਇਸ ਵੇਲੇ ਦੀ ਵੱਡੀ ਖਬਰ ਦੇਖ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਸੋ ਲੋਕੋ, ਇਸ ਵੀਡੀਓ ਨੂੰ ਉਹਨਾਂ ਤੱਕ ਸ਼ੇਅਰ ਜ਼ਰੂਰ ਕਰੋ ਜੋ ਕਿ ਏਜੰਟਾਂ ਨੂੰ ਪੈਸੇ ਦੇ ਕੇ ਬਾਹਰ ਜਾਣ ਦੇ ਸ਼ੌਕੀਨ ਨੇ। ਦੇਖੋ ਕਿਵੇਂ ਏਜੰਟ ਨੇ ਇੱਕ ਪਰਿਵਾਰ ਦੇ ਨਾਲ ਧੋਖਾਧੜੀ ਕੀਤੀ ਹੈ। 1 ਕਰੋੜ 40 ਲੱਖ ਰੁਪਇਆ ਲਿਆ ਗਿਆ ਦੋ ਬੱਚਿਆਂ ਦਾ, ਪਤੀ ਪਤਨੀ ਦਾ, ਤੇ ਪਹਿਲਾਂ ਇਹਨਾਂ ਨੂੰ ਦੁਬਈ ਭੇਜ ਦਿੱਤਾ ਗਿਆ, ਦੁਬਈ ਤੋਂ ਮੈਕਸੀਕੋ ਭੇਜ ਦਿੱਤਾ ਗਿਆ, ਤਾਂ ਫਿਰ ਉਸ ਤੋਂ ਬਾਅਦ ਇਹਨਾਂ ਦੀ ਡੋਂਕੀ ਲਵਾਈ ਜਾਂਦੀ ਹੈ। ਜਦੋਂ ਅਮਰੀਕਾ ਇਹ ਪਹੁੰਚਦੇ ਨੇ, ਇੱਕ ਮਹੀਨੇ ਬਾਅਦ ਉੱਥੋਂ ਦੀ ਸਰਕਾਰ ਇਹਨਾਂ ਨੂੰ ਪੰਜਾਬ ਦੇ ਵਿੱਚ ਡਿਪੋਰਟ ਕਰ ਦਿੰਦੀ ਹੈ। ਤਾਂ ਪਰਿਵਾਰ ਨੂੰ ਵੱਡਾ ਸਦਮਾ ਲੱਗਿਆ ਹੈ। ਇੰਨਾ ਪੈਸਾ ਦੇ ਕੇ ਵੀ ਏਜੰਟ ਨੇ ਉਹਨਾਂ ਨਾਲ ਵੱਡਾ ਧੋਖਾ ਕੀਤਾ ਹੈ, ਠੱਗੀ ਕੀਤੀ ਹੈ, ਜਿਸ ਤੋਂ ਬਾਅਦ ਪਰਿਵਾਰ ਦੇ ਵੱਲੋਂ ਏਜੰਟ ਖਿਲਾਫ ਧੋਖਾਧੜੀ ਦਾ ਕੇਸ ਕੀਤਾ ਗਿਆ ਹੈ। ਸੋ ਤੁਸੀਂ ਵੀ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰੋ ਤੇ ਅਜਿਹੇ ਏਜੰਟਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।